ਹਾਂਜੀ, ਮੇਰਾ ਸਵਾਲ ਬਾਈ Gill raunta ਨੂੰ ਆ। ਜਿਵੇਂ ਕਿ ਮੈਂ ਤੁਹਾਡੀ ਬੁੱਕ ਦੇ ਪੇਜਸ 'ਤੇ ਥੋੜ੍ਹਾ ਦੇਖਿਆ ਕਿ ਤੁਹਾਡੀ ਸੋਲਾਂ ਸਤਾਰਾਂ ਹਜ਼ਾਰ ਕਾਪੀ ਜੋ ਵੀ ਕਹਿ ਲਓ ਸੇਲ ਹੋ ਚੁੱਕੀ ਆ। ਪਹਿਲਾਂ ਤਾਂ ਉਹਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਅਤੇ ਜਿਵੇਂ ਅੱਜ ਕੱਲ੍ਹ ਹੁਣ ਆਡੀਓ ਵੀਡੀਓ ਦਾ ਜ਼ਮਾਨਾ, ਆਪਾਂ ਜਿੱਦਾਂ ਤੁਹਾਡੀਆਂ ਇੰਟਰਵਿਊਜ਼ ਵੀ ਮੈਂ ਸੁਣਦਾ ਰਹਿੰਦਾ ਵਾ, ਤੁਹਾਨੂੰ ਇਹ ਜ਼ਿਹਨ ਦੇ ਵਿੱਚ ਕਿਵੇਂ ਆਇਆ ਕਿ ਮੈਂ ਜੋ ਆਪਣੇ ਮਨ ਦੇ ਵਲਵਲੇ ਆ Lahor ਦੇ ਪ੍ਰਤੀ ਅਤੇ ਉਹਨੂੰ ਇੱਕ ਕਿਤਾਬ ਦੇ ਜ਼ਰੀਏ ਹੀ ਰਿਲੀਜ਼ ਕਰਾਂ, ਨਾ ਕਿ ਇੰਟਰਵਿਊਜ਼ ਜਾਂ ਆਡੀਓ ਦੇ ਚੱਕਰ 'ਚ?
ਜਦੋਂ ਮੈਂ ਬਾਈ ਉੱਥੇ ਗਿਆ ਨਾ, ਤਾਂ ਇਹ ਬਿਨਾਂ ਕਿਸੇ ਪਲਾਨ ਤੋਂ ਗਿਆ ਸੀ ਵੀ ਇਹ ਨਹੀਂ ਸੀਗਾ ਵੀ ਮੈਂ ਉੱਥੇ ਜਾ ਕੇ ਵੀਡੀਓ ਪਾਉਣੇ ਨੇ ਜਾਂ ਮੈਂ ਉੱਥੇ ਜਾ ਕੇ ਸਟੋਰੀਆਂ ਪਾਊਂਗਾ ਜਾਂ ਕਿਤਾਬਾਂ ਲਿਖੂੰਗਾ ਜਾਂ ਗੀਤ ਲਿਖੂੰਗਾ, ਕੁਛ ਨਹੀਂ, ਸੋਚ ਦੇ ਵਿੱਚ ਕੁਛ ਨਹੀਂ ਸੀ। ਮੈਂ ਚਲਿਆ ਗਿਆ ਅਤੇ ਸੁਭਾਵਿਕ ਜਿਹੀਆਂ ਇੱਕ ਦੋ ਸਟੋਰੀਆਂ ਮੈਂ ਪਾਈਆਂ, ਤਾਂ ਨਾਲ ਦੀ ਨਾਲ ਮੈਨੂੰ ਮੈਸੇਜ ਮੂਸੇਜ ਇਹ ਜਾਣ ਲੱਗ ਗਏ ਵੀ ਹੋਰ ਪਾ, ਵਿਖਾ ਹੋਰ, ਤਾਂ ਉਹਦੇ ਸੰਬੰਧ 'ਚ ਮੈਂ ਵੀਡੀਓ ਵੀ ਪਾਈਆਂ। ਜਿਹੜੀ ਕਿਤਾਬ ਦੀ ਗੱਲ ਸੀ, ਮੈਂ ਪਹਿਲੇ ਦੋ ਢਾਈ ਘੰਟੇ ਇੰਟਰਨੈਟ ਚਲਾਇਆ ਹੀ ਨਹੀਂ, ਗੱਲਾਂ ਬਾਤਾਂ 'ਚ ਰੁੱਝੀ ਰੁੱਝੇ ਰਹੇ, ਮਿਲਣ ਵਾਲੇ ਆ ਗਏ, ਮੇਰੇ ਯਾਦ ਹੀ ਨਹੀਂ ਰਿਹਾ ਮੈਂ ਕਿਸੇ ਹੋਰ ਮੁਲਕ 'ਚ ਆ ਗਿਆ। ਆਮ ਤੌਰ 'ਤੇ ਮੈਂ ਇਵੇਂ ਵਾਪਰਦਾ ਨਹੀਂ, ਮੈਨੂੰ ਲੱਗਦਾ ਤੁਹਾਡੇ ਸਾਰਿਆਂ ਨਾਲ ਵੀ ਇਵੇਂ ਹੀ ਵਾਪਰਦਾ ਹੋਣਾ। ਮਾਵਾਂ ਨੂੰ ਪਿੱਛੇ ਬਹੁਤ ਫਿਕਰ ਹੁੰਦਾ, ਚਾਹੇ ਤੁਸੀਂ ਜਿਵੇਂ ਹੁਣ ਮੈਂ ਇੱਥੇ ਵੀ ਆਇਆ ਤਾਂ ਮੇਰੀ ਮਾਤਾ ਨੂੰ ਜਦੋਂ ਤੱਕ ਮੈਂ ਜਹਾਜ਼ੋਂ ਉਤਰ ਕੇ ਫੋਨ ਨਹੀਂ ਕੀਤਾ, ਬੀਬੀ ਮੈਂ ਪਹੁੰਚ ਗਿਆ, ਠੀਕ ਹੈ, ਕਿਹਦੇ ਕੋਲੇ ਆ, ਮੇਰੀ ਗੱਲ ਕਰਾ ਦੇ, ਤਾਂ ਮੈਂ ਸਟਾਲਨ ਨਾਲ ਗੱਲ ਕਰਾਤੀ। ਤਾਂ ਇਹ ਮੇਰੇ ਮੇਰੀ ਮਾਤਾ ਬਹੁਤ ਚਿੰਤਤ ਰਹਿੰਦੇ ਨੇ ਪਹਿਲਾਂ ਤੋਂ ਹੀ। ਤਾਂ ਮੈਂ ਉੱਥੇ ਜਾ ਕੇ ਫੋਨ ਫਾਨ ਕਰਨਾ ਭੁੱਲ ਗਿਆ, ਬਾਰਡਰ ਲੰਘ ਗਿਆ ਤੇ ਮੈਂ ਕਿਉਂਕਿ ਮੈਨੂੰ ਲੱਗਿਆ ਹੀ ਨਹੀਂ ਮੈਂ ਬੇਗਾਨੇ ਥਾਂ ਆ ਗਿਆ। ਤੇ ਇਹ ਤਾਂ ਮੇਰੇ ਦੋ ਢਾਈ ਘੰਟਿਆਂ ਬਾਅਦ ਜਦੋਂ ਅਸੀਂ ਕਸੂਰ ਸ਼ਹਿਰ ਨੂੰ ਜਾਣਾ ਸੀ, ਉਦੋਂ ਯਾਦ ਆਇਆ ਮੈਂ ਘਰੇ ਫੋਨ ਕਰਾਂ। ਜਦੋਂ ਫੋਨ ਦੇਖਿਆ ਤਾਂ ਉਹ ਜਿਵੇਂ ਤੁਹਾਨੂੰ ਦੱਸਿਆ ਰੇਂਜ ਹੈ ਨਹੀਂ ਸੀ, ਮੁਲਕ ਦੂਜਾ ਸੀ। ਤਾਂ ਮੈਂ ਸਟਾਲ ਉਹ ਤੋਂ ਲੈ ਕੇ ਨਾਸਰ ਤੋਂ ਜਦੋਂ ਫੋਨ ਨੈੱਟ 'ਤੇ ਚਲਾ ਕੇ ਘਰੇ ਫੋਨ ਕੀਤਾ ਵੀ ਹੈਲੋ ਮੈਂ Lahor ਤੋਂ ਬੋਲਦਾ, ਉਹ ਐਂ ਕਹਿਣ ਨਾਲ ਹੀ ਅੰਦਰ ਬੜਾ ਕੁਛ ਚੱਲ ਗਿਆ, ਅੰਦਰੋਂ ਜਿਵੇਂ ਬਿਜਲੀ ਦੀ ਤਾਰ ਲੰਘ ਜਾਂਦੀ ਹੈ ਵਿੱਚ ਦੀ, ਉਹ ਬੜਾ ਸੋਹਣਾ ਲੱਗਿਆ ਐਂ ਕਹਿ ਕੇ। ਤਾਂ ਫਿਰ ਮੈਂ ਉਹਨੂੰ ਬਹੁਤ ਵਾਰੀ ਵਾਰੀ ਆਖਿਆ। ਫਿਰ ਮੈਂ ਉਹਦੇ ਸੰਬੰਧ 'ਚ ਹੀ ਅੱਠ ਦਸ ਕਾਲਾਂ ਕੀਤੀਆਂ, ਸਟਾਲਨ ਨੂੰ ਕੀਤੀ, ਲਾਡੀ ਨੂੰ, ਮਿੱਤਰਾਂ ਨੂੰ, ਹੈਲੋ ਮੈਂ Lahor ਤੋਂ ਬੋਲਦਾ। ਯਾਨੀ ਕਿ ਮੈਂ ਸਿਰਫ ਇੰਨਾ ਅੱਖਰ ਕਹਿਣ ਲਈ ਵੱਖ-ਵੱਖ ਬੰਦਿਆਂ ਨੂੰ ਫੋਨ ਕਰ ਰਿਹਾ ਸੀ ਵੀ ਹੈਲੋ ਮੈਂ Lahor ਤੋਂ ਬੋਲਦਾ, ਜਿਵੇਂ ਕੋਈ ਬੰਦਾ ਬਹੁਤ ਕੁਛ ਅਚੀਵ ਕਰ ਲਏ। ਤਾਂ ਉਹ ਗੱਲ ਨੇ ਮੈਨੂੰ ਇਹ ਅਹਿਸਾਸ ਉਦੋਂ ਦਿੱਤਾ ਕਿ ਯਾਰ ਕਿਤਾਬ ਲਿਖੀਏ ਤੇ ਉਹਦਾ ਨਾਂ ਰੱਖੀਏ ਹੈਲੋ ਮੈਂ Lahor ਤੋਂ ਬੋਲਦਾ। ਉੱਥੋਂ ਫਿਰ ਇਹ ਕਿਤਾਬ ਦਾ ਜਨਮ ਹੋ ਗਿਆ।
Sidhu ਨੂੰ ਵੀ ਫੋਨ ਕੀਤਾ ਸੀ ਤੁਸੀਂ, Sidhu Moose wala?
ਹਾਂ, Sidhu ਨੂੰ ਵੀ ਫੋਨ ਕੀਤਾ, ਸਨੈਪਚੈਟ 'ਤੇ ਉਹਦਾ ਉਹਦੀ ਕਾਲ ਆ ਗਈ, ਤੂੰ ਮੋਟੇ ਕਦੋਂ ਉੱਠ ਗਿਆ? ਮੈਂ ਕਿਹਾ ਜੀ ਮੈਂ ਵੀ ਅੱਜ ਹੀ ਆਇਆ। ਤਾਂ ਤੂੰ ਮੈਨੂੰ ਦੱਸਿਆ ਨਹੀਂ। ਮੈਂ ਕਿਹਾ ਕੋਈ ਨਹੀਂ ਆਪਾਂ ਬਣਾਉਂਦੇ ਹਾਂ। ਉਹ ਫਿਰ ਨਾਸਰ ਹੋਣਾ ਨਾਲ ਗੱਲ ਕਰਨ ਲੱਗ ਗਿਆ ਵੀਡੀਓ ਕਾਲ 'ਤੇ, ਬੜਾ ਚਾਅ ਸੀ ਉਹਨੂੰ ਵੀ ਮੈਨੂੰ।
ਇਹ ਇਹ ਬਹੁਤ ਗ- ਚਰਚਾ ਹੁੰਦੀ ਹੈ ਵੀ Sidhu ਪਾਕਿਸਤਾਨ ਜਾਣਾ ਚਾਹੁੰਦਾ ਸੀ Lahor, ਔਰ ਉੱਥੇ ਸ਼ੋਜ਼ ਵੀ ਕਰਨਾ ਚਾਹੁੰਦਾ ਸੀ ਔਰ ਨਨਕਾਣਾ ਸਾਹਿਬ ਵੀ।
ਜੀ।
ਇਹ ਵਾਕਈ ਸੀ?
ਨਹੀਂ, ਹਾਂ, ਇਹ ਤਾਂ ਕਲੀਅਰ ਉਹਨਾਂ ਉਦੋਂ ਪਹਿਲਾਂ ਤੋਂ ਹੀ ਲੱਗਿਆ ਹੋਇਆ ਸੀ ਨਾ ਬਾਈ, ਛੇ ਸੱਤ ਮਹੀਨਿਆਂ ਪਹਿਲਾਂ ਉਹਨੇ ਇੱਕ ਲਾਈਵ 'ਚ ਕਹਿਤਾ ਸੀ ਮੈਂ World Tour ਤੋਂ ਬਾਅਦ ਜਾਊਂਗਾ। ਜਿਹੜਾ ਹੋਣ ਵਾਲਾ ਉਹਦਾ World Tour ਸੀ, ਇਹ ਤੋਂ ਬਾਅਦ ਉਹਨੇ ਉੱਧਰ ਜਾਣਾ ਸੀਗਾ। ਤਾਂ ਉਹ ਸਾਰੀਆਂ ਪਲੈਨਿੰਗਾਂ ਉਹਦੀ ਟੀਮ ਕਰ ਰਹੀ ਸੀ ਪ੍ਰੋਪਰ ਅਫੀਸ਼ੀਅਲ, ਜਿਵੇਂ ਬੁੱਕ ਕਰਦੇ ਹਾਂ ਆਪਾਂ।